ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ Bolda Punjab ਤੁਹਾਡਾ ਸਵਾਗਤ ਹੈ। Bolda Punjab ਦੇ ਵਿੱਚ ਅਸੀਂ ਗੱਲ ਕਰਾਂਗੇ, ਪਿਛਲੇ ਲੰਬੇ ਸਮੇਂ ਤੋਂ ਜੇਕਰ ਗੱਲ ਕੀਤੀ ਜਾਵੇ ਤਾਂ ਸੋਸ਼ਲ ਮੀਡੀਆ ਦੇ ਉੱਪਰ ਅਜਿਹੀਆਂ ਵੀਡੀਓ, ਅਜਿਹਾ ਕੰਟੈਂਟ ਆ ਜੋ ਲਗਾਤਾਰ ਚੱਲ ਰਿਹਾ ਜਾਂ ਬਲੌਗਰਾਂ ਵੱਲੋਂ ਲਗਾਤਾਰ ਪਾਇਆ ਜਾ ਰਿਹਾ, ਜਿਹੜਾ ਕਿ ਨੌਜਵਾਨ ਪੀੜ੍ਹੀ ਨੂੰ ਜਾਂ ਫਿਰ ਛੋਟੀ ਉਮਰ ਦੇ ਬੱਚਿਆਂ ਨੂੰ ਪ੍ਰਭਾਵਿਤ ਕਰਦਾ। ਤਾਂ ਕਈ ਵਾਰ ਤਾਂ ਛੋਟੇ ਬੱਚੇ ਜਿਹੜੇ ਨੇ ਇਸ ਤਰ੍ਹਾਂ ਦੇ ਕਦਮ ਚੱਕ ਲੈਂਦੇ ਨੇ ਜੋ ਕਿ ਪਰਿਵਾਰ ਵਾਲਿਆਂ ਨੂੰ ਨਹੀਂ ਪਤਾ ਹੁੰਦਾ। ਤਾਂ ਆਖਰਕਾਰ ਇਸ ਵੀਡੀਓ ਦੇ ਉੱਪਰ ਹੁਣ ਜੇਕਰ ਗੱਲ ਕੀਤੀ ਜਾਵੇ ਤਾਂ ਪੰਜਾਬ ਸਰਕਾਰ ਵੀ ਜਿਹੜੀ ਆ ਉਹ ਸਖਤ ਨਜ਼ਰ ਆ ਰਹੀ ਹੈ। ਇਸ ਦੇ ਚਲਦਿਆਂ ਹੋਇਆ ਬਾਲ ਅਧਿਕਾਰ ਰੱਖਿਆ ਕਮਿਸ਼ਨ ਵੱਲੋਂ ਜਿਹੜਾ ਇੱਕ ਨੋਟਿਸ ਆ ਉਹ ਜਾਰੀ ਕੀਤਾ ਗਿਆ ਹੈ। ਉਸ ਨੋਟਿਸ ਦੇ ਵਿੱਚ ਕੀ ਲਿਖਿਆ ਗਿਆ ਕਿ ਆਖਰਕਾਰ ਜਿਹੜਾ ਇਹੋ ਜਿਹਾ ਕੰਟੈਂਟ ਆ, ਜੇਕਰ ਹਥਿਆਰੀ ਗਾਣਿਆਂ ਦੀ ਗੱਲ ਕੀਤੀ ਜਾਵੇ, ਲੱਚਰਤਾ ਦੀ ਗੱਲ ਕੀਤੀ ਜਾਵੇ, ਕੀ ਇਹ ਬੰਦ ਹੋਣੇ ਚਾਹੀਦੇ ਨੇ? ਇਸ ਲੈਟਰ ਦੇ ਜ਼ਰੀਏ ਕਿਹਨਾਂ ਕਿਹਨਾਂ ਨੂੰ ਜਿਹੜਾ ਨੋਟਿਸ ਦੇ ਜ਼ਰੀਏ ਜਾਗਰੂਕ ਕੀਤਾ ਗਿਆ, ਇਹ ਸਾਰੀ ਅਸੀਂ ਜਾਣਕਾਰੀ ਜਿਹੜੀ ਤੁਹਾਨੂੰ ਹੈ ਉਹ Bolda Punjab ਦੇ ਵਿੱਚ ਸੰਖੇਪ ਰੂਪ ਵਿੱਚ ਸਾਂਝੀ ਕਰਾਂਗੇ। ਹੁਣ ਮੇਰੇ ਨਾਲ ਮੇਰੇ ਸਹਿਯੋਗੀ ਗੁਰਮੁਖ ਸਿੰਘ ਰੁਪਾਣਾ ਜੀ ਮੌਜੂਦ ਨੇ। ਰੁਪਾਣਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਰੁਪਾਣਾ ਜੀ, ਆਪਾਂ ਅਕਸਰ ਹੀ ਦੇਖਦੇ ਹਾਂ ਪਿਛਲੇ ਲੰਬੇ ਸਮੇਂ ਤੋਂ ਜੇਕਰ ਗੱਲ ਕੀਤੀ ਜਾਵੇ ਤਾਂ ਹਥਿਆਰੀ ਲੱਚਰਤਾ ਜਿਹੜੇ ਗਾਣੇ ਨੇ ਉਹ ਲਗਾਤਾਰ ਸੋਸ਼ਲ ਮੀਡੀਆ ਤੇ ਵੀ ਚੱਲ ਰਹੇ ਨੇ। ਕਈ ਕੰਟੈਂਟ ਇੱਦਾਂ ਦੇ ਹੁੰਦੇ ਨੇ, ਆਪਾਂ ਦੇਖਦੇ ਹਾਂ ਵੀ ਜਦੋਂ ਕੋਈ ਛੋਟੀ ਉਮਰ ਦੇ ਬੱਚੇ, ਖਾਸ ਤੌਰ ਤੇ ਜਿਹੜੇ ਨਾਬਾਲਗ ਬੱਚੇ ਨੇ, ਜਦੋਂ ਉਹ ਦੇਖਦੇ ਨੇ ਕਈ ਵਾਰ ਤਾਂ ਸ਼ਿਕਾਰ ਵੀ ਹੋ ਜਾਂਦੇ ਨੇ, ਕਈ ਵਾਰ ਤਾਂ ਬੱਚਿਆਂ ਦੇ ਮੌਤਾਂ ਵੀ ਹੋ ਜਾਂਦੀਆਂ ਨੇ। ਹੁਣ ਪੰਜਾਬ ਸਰਕਾਰ ਨੇ ਇਸ ਨੂੰ ਲੈ ਕੇ ਕੀ ਕਦਮ ਚੁੱਕਿਆ? ਕੀ ਲੱਗਦਾ ਕਿ ਹੁਣ ਬੰਦ ਹੋਣਗੇ ਜਾਂ ਫਿਰ ਇਸੇ ਤਰ੍ਹਾਂ ਸਮਾਜ ਨੂੰ ਜਿਹੜਾ ਅਜਿਹੀਆਂ ਚੀਜ਼ਾਂ ਪਰੋਸੀਆਂ ਜਾਣਗੀਆਂ?
ਦੇਖੋ ਅਮਰ ਜੀ, ਆਪਾਂ ਇਹ ਗੱਲ ਇਕੱਲੇ ਪੰਜਾਬ ਤੱਕ ਸੀਮਤ ਨਹੀਂ ਹੈ। ਜਿਹੜਾ ਸੋਸ਼ਲ ਮੀਡੀਆ ਦਾ ਕੋਈ ਵੀ ਪਲੇਟਫਾਰਮ ਹੈ, ਚਾਹੇ ਫੇਸਬੁੱਕ ਆ, ਇੰਸਟਾਗ੍ਰਾਮ ਆ, YouTube ਆ ਜਾਂ ਜਿਹੜੇ ਹੋਰ ਵੀ ਪਲੇਟਫਾਰਮ ਨੇ, ਜੇ ਆਪਾਂ ਨੂੰ ਇਹ ਕਹਿ ਲਈਏ ਕਿ ਕੋਈ ਬਲੌਗਰ ਲੁਧਿਆਣੇ, ਜਲੰਧਰ, ਅੰਮ੍ਰਿਤਸਰ ਬੈਠ ਕੇ ਵੀਡੀਓ ਪਾ ਰਿਹਾ ਤਾਂ ਉਹ ਸ਼ੰਭੂ ਨਹੀਂ ਟੱਪੇਗੀ, ਇਹ ਨਹੀਂ ਹੋ ਸਕਦਾ, ਜਾਂ ਉਹ ਪੰਜਾਬ 'ਚ ਹੀ ਰਹਿ ਜਾਏਗੀ।
ਹਾਂ, ਇਹ ਵੀ ਠੀਕ ਹੈ।
ਜਾਂ ਜਿਹੜਾ ਬੰਦਾ ਕੈਨੇਡਾ, ਅਮਰੀਕਾ ਜਾਂ ਹਰਿਆਣਾ, ਯੂਪੀ, ਬਿਹਾਰ ਬੈਠ ਕੇ ਪਾ ਰਿਹਾ ਕੰਟੈਂਟ ਤੇ ਉਹ ਪੰਜਾਬ 'ਚ ਨਹੀਂ ਸ਼ੋਅ ਹੋਣਾ।
ਹਾਂ ਬਿਲਕੁਲ।
ਜਿਹੜਾ ਕੰਟੈਂਟ ਬਲੌਗਰਾਂ ਵੱਲੋਂ ਜਾਂ ਇਨਫਲੂਐਂਸਰ ਜਿਹੜੇ ਹੈਗੇ ਨੇ, ਉਹ ਜਿਹੜਾ ਕੰਟੈਂਟ ਪਾ ਰਹੇ ਆ ਪਿਛਲੇ ਲੰਬੇ ਸਮੇਂ ਤੋਂ ਦਿਖ ਰਿਹਾ ਏ, ਤੇ ਉਹ ਕੰਟੈਂਟ ਹਰ ਇੱਕ ਕਿਤੇ ਜਿਹੜਾ ਕੋਈ ਵੀ ਵਿਅਕਤੀ ਜਿਹੜਾ ਸੋਸ਼ਲ ਮੀਡੀਆ ਨੂੰ ਯੂਜ਼ ਕਰਦਾ ਉਹਦੇ ਕੋਲੋਂ ਕੰਟੈਂਟ ਸ਼ੋਅ ਹੁੰਦਾ ਹੈ। ਪਰ ਚੰਗੀ ਗੱਲ ਹੈ ਕਿ ਪੰਜਾਬ ਸਰਕਾਰ ਦੇ ਪੰਜਾਬ ਰਾਜ ਬਾਲ ਅਧਿਕਾਰ ਰੱਖਿਆ ਕਮਿਸ਼ਨ ਆ ਜਿਹੜਾ, ਉਹਨੇ ਕਦਮ ਚੁੱਕਿਆ, ਪਹਿਲ ਕੀਤੀ ਹੈ। ਉਹਨਾਂ ਨੇ ਇੱਕ ਪੱਤਰ ਲਿਖਿਆ YouTube ਨੂੰ, Facebook ਨੂੰ, Instagram ਨੂੰ ਵੀ ਜਿਹੜਾ ਵੀ ਇੱਦਾਂ ਦਾ ਕੰਟੈਂਟ ਹੈਗਾ, ਉਹਦੇ 'ਚ ਚਾਹੇ ਨਸ਼ਿਆਂ ਨੂੰ ਲੈ ਕੇ ਹੈ, ਚਾਹੇ ਉਹ ਕੋਈ ਲੱਚਰਤਾ ਨੂੰ ਲੈ ਕੇ ਆ, ਜਾਂ ਕੋਈ ਇੱਦਾਂ ਦਾ ਕੰਟੈਂਟ ਆ, ਕੋਈ ਡਬਲ ਮੀਨਿੰਗ ਆ ਜਾਂ ਗਨ ਕਲਚਰ ਵਾਲਾ। ਵੈਸੇ ਗਨ ਕਲਚਰ ਵਾਲਾ ਤੇ ਨਸ਼ਿਆਂ ਵਾਲਾ ਤਾਂ ਪਹਿਲਾਂ ਹੀ ਸੀਗਾ, ਤੇ ਉਹਦੇ 'ਚ ਹੁਣ ਜਿਹੜਾ ਲੱਚਰਤਾ ਵਾਲਾ ਤੇ ਨਾਲ ਡਬਲ ਮੀਨਿੰਗ ਵਾਲਾ ਇਹ ਵੀ ਜਿਹੜਾ ਸ਼ਾਮਲ ਕਰਤਾ ਵੀ ਇਸ ਕੰਟੈਂਟ ਨੂੰ ਹਟਾਇਆ ਜਾਵੇ।
ਸੋ ਪਹਿਲ ਕਦਮੀ ਤਾਂ ਠੀਕ ਹੈ, ਪਰ ਹੁਣ ਗੱਲ ਇਹ ਹੈ ਕਿ ਕੀ ਆਮ ਲੋਕਾਂ ਦਾ ਵੀ ਸਵਾਲ ਹੋ ਸਕਦਾ ਹੈ ਕਿ ਕੀ ਜੇਕਰ ਪੰਜਾਬ ਰਾਜ ਬਾਲ ਅਧਿਕਾਰ ਜਿਹੜਾ ਕਮਿਸ਼ਨ ਹੈਗਾ, ਬਾਲ ਰੱਖਿਆ ਕਮਿਸ਼ਨ, ਜੇ ਉਹਨੇ ਪੱਤਰ ਲਿਖਿਆ ਕਿ ਇਹਨੂੰ ਹਟਾਇਆ ਜਾਵੇ, ਤਾਂ ਕੀ ਪੰਜਾਬ ਦੇ ਇੱਕ ਕਮਿਸ਼ਨ ਵੱਲੋਂ ਲਿਖੇ ਪੱਤਰ ਦੇ ਨਾਲ ਜਿਹੜਾ ਇਹ ਕੰਟੈਂਟ ਹੈ ਤੇ ਕੀ ਇਹ ਪੂਰੇ ਦੇਸ਼ ਦੇ ਵਿੱਚੋਂ ਹਟ ਜਾਏਗਾ?
ਤਾਂ ਬਿਲਕੁਲ ਠੀਕ ਹੈ।
ਇਹ ਇੱਕ ਸਵਾਲ ਹੈ ਆਮ ਲੋਕਾਂ ਦੇ ਅੰਦਰ ਵੀ।
ਬਿਲਕੁਲ।
ਜਾਂ ਤਾਂ ਇਹ ਹੋਵੇ ਕਿ ਭਾਰਤ ਸਰਕਾਰ ਦਾ, ਦੇਖੋ ਜਿਹੜੇ ਵੀ ਕਮਿਸ਼ਨ ਬਣੇ ਆ ਉਹ ਰਾਜ ਦੇ ਵਿੱਚ ਵੀ ਨੇ ਚਾਹੇ ਕੋਈ ਵੀ ਹੈ, ਤੇ ਉਹ ਕਮਿਸ਼ਨ ਸਾਡੇ ਭਾਰਤ ਦੇਸ਼ ਦੇ ਵਿੱਚ ਵੀ ਜਿਹੜਾ ਪੂਰੇ ਇੰਡੀਆ ਲੈਵਲ ਤੇ ਵੀ ਕਮਿਸ਼ਨ ਬਣੇ ਹੋਏ ਆ। ਤਾਂ ਹੁਣ ਇਹ ਗੱਲ ਮੰਨੀ ਜਾ ਸਕਦੀ ਸੀ ਜੇਕਰ ਸਾਡੇ ਜਿਹੜਾ ਬਾਲ ਰੱਖਿਆ ਜਿਹੜਾ ਚਿਲਡਰਨ ਕਮਿਸ਼ਨ ਬਣਿਆ ਭਾਰਤ ਦਾ ਉਹ ਲਿਖਦਾ ਤਾਂ ਉਹਦਾ ਅਸਰ ਇਹ ਮੰਨ ਲੈਂਦੇ ਕਿ ਪੂਰੇ ਦੇਸ਼ ਦੇ ਵਿੱਚ ਜਿਹੜਾ ਕੰਟੈਂਟ ਹੈ ਉਹ ਖਤਮ ਹੋ ਜਾਣਾ ਸੀ। ਪਰ ਹੁਣ ਇਹ ਪੱਤਰ ਲਿਖਿਆ ਪੰਜਾਬ ਦੇ ਜਿਹੜਾ ਬਾਲ ਰੱਖਿਆ ਕਮਿਸ਼ਨ ਉਹਨੇ ਲਿਖਿਆ। ਹੁਣ ਉਹਦੇ ਵਿੱਚ ਆਪਾਂ ਕੁਝ ਕੁ ਦਿਨਾਂ ਤੋਂ, ਇੱਕ ਹਫ਼ਤੇ ਤੋਂ ਲਾ ਲਓ ਤੁਸੀਂ, ਜਦੋਂ ਤੋਂ ਇੱਕ ਪੰਜਾਬ ਦੇ ਵਿੱਚ ਜਿਹੜੇ ਬਲੌਗਰ ਹੈ, ਮਹਿਲਾ ਬਲੌਗਰ, ਉਹਦਾ ਕਤਲ ਹੋਇਆ, ਹੁਣ ਇਹ ਪੱਤਰ ਦੇ ਵਿੱਚ ਉਹ ਚੀਜ਼ ਬਕਾਇਦਾ ਲਿਖੀ ਵੀ ਗਈ ਆ।
ਨਹੀਂ।
ਉਹਨਾਂ ਨੇ ਇਹ ਲਿਖਿਆ ਹੈ ਕਿ ਕੁਝ ਦਿਨਾਂ ਤੋਂ ਪੰਜਾਬ ਦੇ ਵਿੱਚ ਜਿਹੜਾ ਕੰਟੈਂਟ ਹੈ ਬਹੁਤ ਤੇਜ਼ੀ ਨਾਲ ਵਾਇਰਲ ਹੋ ਰਿਹਾ, ਤੇ ਜਿਨ੍ਹਾਂ ਲੋਕਾਂ ਨੂੰ, ਵੈਸੇ ਉਹਨਾਂ ਦਾ ਖਾਸ ਕਰਕੇ ਜਿਹੜੇ ਆਮ ਲੋਕ ਜਿਹੜੇ ਨੌਜਵਾਨ ਪੀੜ੍ਹੀ ਹੈ ਉਹਦੇ ਬਾਰੇ ਜ਼ਿਆਦਾ ਲਿਖਿਆ, ਪਰ ਜ਼ਰੂਰੀ ਨਹੀਂ ਕਿ ਨੌਜਵਾਨ ਪੀੜ੍ਹੀ ਵਰਤ ਰਹੀ ਹੈ। ਤਾਂ ਉਹਨੇ ਲਿਖਿਆ ਕਿ ਜਦੋਂ ਤੋਂ ਇਹ ਮਾਮਲਾ ਹਾਈਲਾਈਟ ਹੋਇਆ ਮਹਿਲਾ ਦੇ ਕਤਲ ਦਾ, ਉਦੋਂ ਤੋਂ ਬਾਅਦ ਇਹ ਕੰਟੈਂਟ ਨੂੰ ਬਹੁਤ ਜ਼ਿਆਦਾ ਵੇਖਣ ਜਾਣ ਲੱਗਿਆ। ਜਿਸ ਨੂੰ ਨਹੀਂ ਪਤਾ ਸੀ ਉਹ ਵੀ ਉਹਨੂੰ ਵੇਖਣ ਲੱਗ ਰਿਹਾ।
ਹਾਂ ਠੀਕ ਹੈ, ਜਦੋਂ ਕਤਲ ਹੋਇਆ ਉਸ ਤੋਂ ਬਾਅਦ ਪਤਾ ਹੀ ਨਹੀਂ ਸੀ ਵੀ ਇਹ ਬਲੌਗਰ ਕਿਹੜਾ ਬਲੌਗਰ ਨੇ ਉਹਨਾਂ ਕਿ
ਹਾਂ, ਬਲੌਗਰ ਕੌਣ ਆ, ਕਿਹੜਾ ਬਲੌਗਰ ਕੀ ਕੰਟੈਂਟ ਬਣਾ ਰਿਹਾ, ਕਿਹੜਾ ਕੀ ਬਣਾ ਰਿਹਾ।
ਹਾਂ।
ਔਰ ਹੁਣ ਤੁਸੀਂ ਉਸ ਦਿਨ ਤੋਂ ਲੈ ਕੇ ਅੱਜ ਤੱਕ ਹਰ ਇੱਕ ਜਿਹੜਾ ਮੀਡੀਆ ਪਲੇਟਫਾਰਮ ਹੈ, ਚਾਹੇ ਉਹ ਸੋਸ਼ਲ ਮੀਡੀਆ ਤੇ ਆ, ਚਾਹੇ ਉਹ ਵੱਡੇ ਚੈਨਲ ਹੈ, ਜਾਂ ਖਾਸ ਕਰਕੇ ਪੰਜਾਬੀ, ਤਾਂ ਉਸ ਨੂੰ ਦਿਨ ਰਾਤ ਉਹਨੂੰ ਆਪਾਂ ਤਾਂ ਇਹ ਕਹਾਂਗੇ ਕਿ ਪਰੋਸ ਰਹੇ ਆ, ਲੋਕਾਂ ਨੂੰ ਦਿਖਾ ਰਹੇ ਆ ਵੀ ਆਹ ਚੀਜ਼ ਦੇਖੋ ਇੱਦਾਂ ਇਹਨੇ ਆਹ ਪਾਤਾ, ਹੁਣ ਉਹਨੂੰ ਧਮਕੀ ਆ ਗਈ, ਉਸ ਤੋਂ ਬਾਅਦ ਇਹਨੂੰ ਧਮਕੀ ਕਿਉਂ ਆਈ, ਉਹਨੇ ਆਹ ਕੰਟੈਂਟ ਪਾਇਆ ਸੀ, ਆਹ ਕੰਟੈਂਟ ਪਾਇਆ ਸੀ। ਜਦੋਂ ਇਹ ਚੀਜ਼ਾਂ ਆਪਾਂ ਲੋਕਾਂ ਦੇ ਸਾਹਮਣੇ ਦਿਖਾਵਾਂਗੇ ਤਾਂ ਲੋਕ ਇੱਕ ਵਾਰ ਤਾਂ ਜ਼ਰੂਰ ਦੇਖਦੇ ਨੇ ਵੀ ਯਾਰ ਇਹ ਕਿਹੜਾ ਕੰਟੈਂਟ ਸੀ ਜਿਹਦੇ ਕਰਕੇ ਉਹਨੂੰ ਧਮਕੀ ਆਈ।
ਰੁਪਾਣਾ, ਤੁਹਾਨੂੰ ਲੱਗਦਾ ਵੀ ਕੀ ਨਾਮ ਹੈ ਜਿਹੜਾ ਇਹ ਕੰਟੈਂਟ ਦੀ ਤੁਸੀਂ ਗੱਲ ਕੀਤੀ ਹੈ, ਕਿ ਇਹ ਕੰਟੈਂਟ ਬੰਦ ਹੋ ਜਾਵੇਗਾ ਜਾਂ ਫਿਰ YouTube ਤੋਂ ਜਾਂ ਫਿਰ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਪਰ ਪਿਆ ਕੀ ਇਹ ਰਿਮੂਵ ਹੋ ਜਾਵੇਗਾ? ਤੁਸੀਂ ਬੀਤੇ ਦਿਨੀ ਜੇ ਇੱਕ ਵਾਰ ਥੋੜਾ ਪਿੱਛੇ ਝਾਤ ਮਾਰੀਏ ਤਾਂ ਪੰਜਾਬ ਦੇ ਸਾਰੇ ਕਲਾਕਾਰਾਂ ਨੂੰ ਇਹ ਖਾਸ ਤੌਰ ਤੇ ਕਿਹਾ ਗਿਆ ਸੀ ਵੀ ਤੁਸੀਂ ਜਿਹੜਾ ਹਥਿਆਰੇ ਗਾਣੇ ਨਾ ਗਾਓ, ਲੱਚਰਤਾ ਵਾਲੇ ਗਾਣੇ ਨਾ ਗਾਓ, ਪਰ ਕੁਝ ਕਲਾਕਾਰ ਸਮਝ ਗਏ ਸੀ, ਪਰ ਕੁਝ ਕਲਾਕਾਰ ਅਜੇ ਵੀ ਜਿਹੜਾ ਇਸ ਪਲੇਟਫਾਰਮ ਦੇ ਉੱਪਰ ਚੱਲੇ ਹੋਏ ਨੇ। ਤਾਂ ਉਹਨਾਂ ਦਾ ਇਹ ਕਹਿਣਾ ਹੈ ਵੀ ਸਮਾਜ ਦੇ ਵਿੱਚ ਜਦੋਂ ਅਸੀਂ ਇੱਕ ਚੰਗੀ ਕੋਈ ਲੈ ਕੇ ਆਉਂਦੇ ਹਾਂ ਚੀਜ਼, ਤਾਂ ਸਮਾਜ ਜਿਹੜਾ ਉਹਨੂੰ ਐਕਸੈਪਟ ਨਹੀਂ ਕਰਦਾ। ਜੇਕਰ ਅਸੀਂ ਇੱਦਾਂ ਦੀ ਕੋਈ ਚੀਜ਼ ਲੈ ਕੇ ਆਉਂਦੇ ਤਾਂ ਸਮਾਜ ਉਹਨੂੰ ਬੜਾ ਤਰੀਕੇ ਦੇ ਨਾਲ, ਬੜਾ ਚੰਗੇ ਤਰੀਕੇ ਨਾਲ ਦੇਖਦਾ ਤੇ ਅਸੀਂ ਵੀ ਚੰਗਾ ਪੈਸਾ ਕਮਾਉਂਦੇ ਹਾਂ। ਕੀ ਤੁਹਾਨੂੰ ਲੱਗਦਾ ਹੈ ਕਿ ਇਹ ਹੁਣ ਸਮਝ ਆਉਣਗੇ ਜਿਹੜੇ ਜਾਂ ਕੰਟੈਂਟ ਪਾਉਣ ਵਾਲੇ ਨੇ, ਜਾਂ ਫਿਰ ਰਿਮੂਵ ਕਰਨਗੇ ਉਹ?
ਦੇਖੋ, ਇੱਕ ਤਾਂ ਗੱਲ ਹੈ ਕਿ ਅੱਗੇ ਨਾਲੋਂ ਪੰਜਾਬ ਦੀ ਗੱਲ ਕਰੀਏ, ਪੰਜਾਬ ਦੇ ਬਹੁ ਗਿਣਤੀ ਬਲੌਗਰ ਜਿਹੜੇ ਇਦਾਂ ਦੇ ਕੰਟੈਂਟ ਪਾਉਂਦੇ ਸੀ, ਉਹਦੇ ਵਿੱਚ ਜ਼ਿਆਦਾਤਰ ਮਹਿਲਾ ਬਲੌਗਰ ਜਿਹੜੇ ਸ਼ਾਮਲ ਸੀ, ਜਿਵੇਂ ਕੋਈ ਲੱਚਰਤਾ ਵਾਲੇ ਪਾਉਂਦੇ ਸੀ, ਡਬਲ ਮੀਨਿੰਗ ਕੰਟੈਂਟ ਪਾਉਂਦੇ ਸੀ, ਕਾਫੀ ਤਾਂ ਪਹਿਲਾਂ ਨਾਲੋਂ ਸੁਧਰੇ ਲੱਗਦੇ ਆ। ਹੁਣ ਜਿਹੜੀ ਗੱਲ ਤੁਸੀਂ ਇਹ ਕਹਿ ਰਹੇ ਹੋ ਕਿ ਕੀ ਬੰਦ ਹੋ ਜਾਏਗਾ, ਜਦੋਂ ਤੁਹਾਡਾ ਉਹਦੇ ਉੱਪਰ ਇੱਕ ਸਕੈਨਿੰਗ ਲੱਗ ਜਾਏਗੀ ਵੀ ਆਹ ਚੀਜ਼ ਜਿਹੜੀ ਹੈਗੀ ਆ ਨਹੀਂ ਪਾਓਗੇ। ਹੁਣ ਆਪਾਂ ਕਈ ਚੀਜ਼ਾਂ ਜਦੋਂ ਸੋਸ਼ਲ ਮੀਡੀਆ ਦੇ ਉੱਪਰ ਅਪਲੋਡ ਕਰਦੇ ਆ, YouTube ਤੇ, Facebook ਤੇ, ਤਾਂ ਤੁਹਾਨੂੰ ਨਾਲ ਦੀ ਨਾਲ ਉਹਦੇ ਉੱਪਰ ਸਟ੍ਰਾਈਕ ਵੱਜ ਜਾਂਦੀ ਹੈ।
ਬਿਲਕੁਲ
ਠੀਕ ਹੈ, ਉਹ ਅੱਗੇ ਸ਼ੋਅ ਨਹੀਂ ਹੁੰਦਾ। ਜਾਂ ਫਿਰ ਤੁਹਾਡਾ ਜੇ 2-4 ਵਾਰ ਜ਼ਿਆਦਾ ਪਾਓਗੇ ਤਾਂ ਉਹ ਤੁਹਾਡਾ ਪੇਜ ਆ ਜਿਹੜਾ ਵੀ ਉਹ ਬੰਦ ਹੋਣ ਦੇ ਉਹ ਲੱਗਦੇ ਨੇ ਵੀ ਪੇਜ ਬੰਦ ਹੋਇਆ। ਜਦੋਂ YouTube, Facebook ਜਾਂ ਕੋਈ ਵੀ Instagram ਜਿਹੜਾ ਵੀ ਕੋਈ ਸੋਸ਼ਲ ਪੇਜ ਹੈਗਾ, ਤੇ ਜਦੋਂ ਉਹ ਚੀਜ਼ ਉਹਨੂੰ ਨਹੀਂ ਦਿਖਾਏਗਾ ਜਾਂ ਆਮ ਲੋਕਾਂ ਨੂੰ ਪਤਾ ਹੋਏਗਾ ਵੀ ਜੇ ਮੈਂ ਆ ਪਾਵਾਂਗਾ ਤਾਂ ਸਟ੍ਰਾਈਕ ਵੱਜੇਗੀ, ਕਿਉਂ ਬਲੌਗਰ ਇਹ ਕੰਟੈਂਟ ਪਾਉਂਦੇ ਪੈਸਾ ਕਮਾਉਣ ਲਈ ਹੈ ਨਾ।
ਹਾਂ ਬਿਲਕੁਲ।
ਜਦੋਂ YouTube ਨੇ ਕਹਿਤਾ ਵੀ ਜੇ ਤੁਸੀਂ ਇਹ ਕੰਟੈਂਟ ਪਾਓਗੇ ਤੁਹਾਨੂੰ ਤੁਹਾਡਾ ਪੇਜ ਬਲੌਕ ਹੋ ਜਾਏਗਾ, ਤਾਂ ਫਿਰ ਉਹ ਕਿਉਂ ਪਾਏਗਾ?
ਜਾਣੀ ਕਿ ਰੱਖਿਆ ਬਣ ਜੇ ਰੱਖਿਆ ਕਮਿਸ਼ਨ ਜਿਹੜਾ ਇਸ ਦੀ ਨਿਗਾਹ ਰੱਖੇਗਾ ਤਾਂ ਹੀ ਉਹ ਕੰਟੈਂਟ ਰਿਮੂਵ ਹੋਵੇਗਾ।
ਨਹੀਂ, ਦੇਖੋ, ਰੱਖਿਆ ਕਮਿਸ਼ਨ ਦਾ ਕੋਈ ਅਧਿਕਾਰ ਨਹੀਂ।
ਅੱਛਾ।
ਰੱਖਿਆ ਕਮਿਸ਼ਨ ਨੇ ADGP Punjab cyber crime ਨੂੰ ਲਿਖਿਆ। ਇਹ ਸਾਰਾ ਕੁਝ ਜਿਹੜਾ ਸਿਸਟਮ ਹੈ ਇਹ cyber crime ਦੇ ਅੰਦਰ ਆਉਂਦਾ। ਤਾਂ ਉਹ cyber crime ਨੂੰ ਲਿਖਿਆ, ਤਾਂ ਇਹਦਾ ਵੀ ਇੱਕ ਬਕਾਇਦਾ ਇੱਕ ਸ਼ਿਕਾਇਤ ਹੋਈ ਸੀ। ਹੁਣ ਜੇ ਆਪਾਂ ਇਹ ਕਹਿ ਦਈਏ ਕਿ ਪੰਜਾਬ ਸਰਕਾਰ ਜਾਂ ਬਾਲ ਸੁਰੱਖਿਆ ਅਧਿਕਾਰ ਜਿਹੜਾ ਕਮਿਸ਼ਨ ਹੈ ਬਾਲ ਰੱਖਿਆ, ਉਹਨੇ ਆਪਣੇ ਆਪ ਕਰ ਲਿਆ, ਆਪਣੇ ਆਪ ਨਹੀਂ ਕਰਿਆ। ਜਦੋਂ ਕਿ cyber crime ਹੈ, ਚਾਹੇ ਉਹ ਤੇ ਪੰਜਾਬ ਸਰਕਾਰ ਹੈ, ਚਾਹੇ ਉਹਦੇ 'ਚ ਬਾਲ ਅਧਿਕਾਰ ਰੱਖਿਆ ਕਮਿਸ਼ਨ ਹੈ, ਚਾਹੇ ਜਿਹੜਾ ਵੀ ਹੈ, ਪਤਾ ਹਰ ਇੱਕ ਨੂੰ ਹੈ ਕਿ ਸਾਡੇ ਕੋਲ ਆਹ ਕੰਟੈਂਟ ਚੱਲ ਰਿਹਾ, ਤਾਂ ਉਦੋਂ ਆਪਾਂ ਕਹਿ ਦਿੰਦੇ ਹਾਂ ਠੀਕ ਹੈ, ਜੇ ਲੋਕ ਕੋਈ ਪਾਉਂਦਾ ਪਾਈ ਜਾਣ ਦੋ, ਆਪਾਂ ਨੇ ਕੀ ਲੈਣਾ, ਜੇ ਕੋਈ ਦੇਖਦਾ ਤਾਂ ਦੇਖੀ ਜਾਣ ਦੋ। ਜਦੋਂ ਇਹ ਚੀਜ਼ ਵੱਧ ਗਈ, ਜਦੋਂ ਹੁਣ ਇਹ ਆਪਣੇ ਆਪ ਤੋਂ ਬਾਹਰ ਹੋ ਗਿਆ, ਮੰਨ ਲਓ ਡੇਲੀ ਕੋਈ ਧਮਕੀਆਂ ਆਉਣ ਲੱਗੀਆਂ ਔਰ ਪੰਜਾਬ ਪੁਲਿਸ ਲਈ ਵੀ ਅੱਗੇ ਲਾ ਲਓ ਵੀ ਗਲੇ ਦੀ ਹੱਡੀ ਬਣ ਗਿਆ ਵੀ ਯਾਰ ਹੁਣ ਇਹ ਦੱਸੋ ਵੀ ਇਹਨੂੰ ਹਟਾਈਏ ਕਿ ਕਿਸੇ ਨੂੰ ਸਿਕਿਉਰਿਟੀ ਦੇਈਏ, ਠੀਕ ਹੈ, ਤਾਂ ਜਾ ਕੇ ਕਿਤੇ ਜਿਹੜਾ ਬਾਲ ਅਧਿਕਾਰ ਰੱਖਿਆ ਕਮਿਸ਼ਨ ਪੰਜਾਬ ਹੈ ਉਹ ਜਾਗਿਆ।
ਬਿਲਕੁਲ ਪਾਣਾ, ਜਿਵੇਂ ਤੁਸੀਂ ਗੱਲ ਕੀਤੀ ਆ ਵੀ ਕਿਸੇ ਨੇ ਸ਼ਿਕਾਇਤ ਕੀਤੀ ਆ, ਜਿਹੜੇ ਪੰਜਾਬ ਦੀ ਗੱਲ ਕੀਤੀ ਆ ਵੀ ਜਿਹੜੇ ਪੰਜਾਬੀ ਮਾਂ ਬੋਲੀ ਨੂੰ ਲੈ ਕੇ ਲਗਾਤਾਰ ਸੁਧੀਰ ਨੇ ਕਿ ਪੰਜਾਬੀ ਲਕਸ਼ਤਾ ਜਿਹੜੇ ਗਾਣੇ ਨੇ ਉਹ ਨਹੀਂ ਚੱਲਣੇ ਚਾਹੀਦੇ, ਕਲਾਕਾਰਾਂ ਦੇ ਵੀ ਬੜੇ ਮਗਰ ਪਏ, ਸਿੱਧੂ ਮੂਸੇਵਾਲੇ ਦੇ ਵੀ ਬੜੇ ਮਗਰ ਪਏ ਸੀ। ਤਾਂ ਉਸ ਤੋਂ ਬਾਅਦ ਪੰਡਿਤ ਰਾਉਤ ਨੇ ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਵਾਂਗੇ ਕਿ ਆਖਰਕਾਰ ਉਹਨਾਂ ਨੇ ਸ਼ਿਕਾਇਤ ਕਿਸ ਆਧਾਰ ਤੇ ਕੀਤੀ ਹੈ, ਕਿ ਉਹਨਾਂ ਕੋਲ ਇਦਾਂ ਦਾ ਕੰਟੈਂਟ ਸੀ ਜਾਂ ਫਿਰ ਉਹ ਲੋਕਾਂ ਦੀਆਂ ਸ਼ਿਕਾਇਤਾਂ ਆ ਰਹੀਆਂ ਸੀ, ਕਿਉਂਕਿ ਪ੍ਰੋਫੈਸਰ ਨੇ।
ਆਪਾਂ ਕੋਸ਼ਿਸ਼ ਕਰ ਲਓ ਇੱਕ ਵਾਰ ਗੱਲ ਵੀ ਹੋ ਜੇ। ਨਹੀਂ, ਦੇਖੋ, ਸ਼ਿਕਾਇਤਾਂ ਤਾਂ ਕਾਫੀ ਦੇਰ ਤੋਂ ਆ ਰਹੀਆਂ ਸੀਗੀਆਂ। ਸ਼ਿਕਾਇਤਾਂ ਤਾਂ ਆਪਾਂ ਲੰਬੇ ਸਮੇਂ ਤੋਂ ਦੇਖ ਰਹੇ ਹਾਂ ਕਿ ਸ਼ਿਕਾਇਤ ਤਾਂ ਹਰ ਇੱਕ ਵਿਅਕਤੀ, ਕੌਣ ਨਹੀਂ ਚਾਹੁੰਦਾ ਕਿ ਸ਼ਿਕਾਇਤ ਨਹੀਂ ਕਰੋ।
ਕੀ ਜੇ ਹੁਣ ਮੈਂ ਥੋੜਾ ਜਿਹਾ 4 ਦਿਨ ਪਿੱਛੇ ਜਾਈਏ, ਵੈਸੇ ਚਲੋ ਇੱਕ ਅਲੱਗ
ਪਰ ਰੁਪਾਣਾ ਜੀ, ਆਪਾਂ ਵੀ ਆਪਾਂ ਤੇ ਲਾਈਏ, ਆਪਾਂ ਵੀ ਸਮਾਜ ਦੇ ਵਿੱਚ ਵਿਚਰਦੇ ਹਾਂ, ਪਰ ਆਪਾਂ ਸ਼ਿਕਾਇਤ ਤਾਂ ਨਹੀਂ ਕਰੀ, ਉਹਨਾਂ ਨੇ ਪਹਿਲ ਕਦਮੀ ਕਰੀ ਹੈ, ਸ਼ਿਕਾਇਤ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਸ ਤੋਂ ਬਾਅਦ ਇਹ ਕਾਰਵਾਈ ਹੋਈ ਹੈ।
ਨਹੀਂ, ਦੇਖੋ ਉਹਨਾਂ ਨੇ ਜਿਹੜੀ ਸ਼ਿਕਾਇਤ ਕੀਤੀ ਹੈ, ਉਹਨਾਂ ਨੇ ਸ਼ਿਕਾਇਤ ਉਸ ਹਿਸਾਬ ਨਾਲ ਕੀਤੀ ਹੈ ਕਿ ਜਿਸ ਦੇ ਉੱਪਰ ਕਾਰਵਾਈ ਹੋ ਜੇ।
ਹਾਂ, ਚਲੋ ਠੀਕ ਹੈ, ਦਰਸ਼ਕਾਂ ਨੂੰ ਆਪਾਂ ਬਿਲਕੁਲ ਰੁਪਾਣਾ ਜੀ, ਆਪਾਂ ਦਰਸ਼ਕਾਂ ਨੂੰ ਖਾਸ ਤੌਰ ਤੇ ਉਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਕਰਾਵਾਂਗੇ ਪੰਡਿਤ ਰਾਓ ਧਨੇਵਰ ਦੀ, ਜਿਨ੍ਹਾਂ ਨੇ ਸ਼ਿਕਾਇਤ ਕੀਤੀ ਹੈ, ਜਿਹੜੇ ਲਗਾਤਾਰ ਸੋਸ਼ਲ ਮੀਡੀਆ ਦੇ ਉੱਪਰ ਅਜਿਹੀਆਂ ਵੀਡੀਓ, ਅਜਿਹਾ ਕੰਟੈਂਟ ਪੈ ਰਿਹਾ ਤਾਂ ਉਸ ਤੇ ਜਿਹੜੀ ਹੈ ਲਗਾਤਾਰ ਰੋਕ ਲੱਗਣੀ ਚਾਹੀਦੀ ਹੈ, ਤਾਂ ਸਮਾਜ ਨੂੰ ਜਿਹੜਾ ਕਿੱਦਾਂ ਦੀ ਸੇਧ ਦੇਣ ਦੀ ਜਿਹੜੀ ਕੋਸ਼ਿਸ਼ ਉਹ ਕੀਤੀ ਜਾ ਰਹੀ ਹੈ।
ਹੁਣ
ਰੁਪਾਣਾ ਜੀ, ਬੇਸ਼ੱਕ ਤੁਸੀਂ ਜ਼ਿਕਰ ਕੀਤਾ ਕਿ ਪੰਡਿਤ ਰਾਓ ਧਨੇਵਰ ਨੇ ਸ਼ਿਕਾਇਤ ਕੀਤੀ ਹੈ, ਕਿ ਸ਼ਿਕਾਇਤ ਤੋਂ ਬਾਅਦ ਕੀ ਲੱਗਦਾ ਤੁਹਾਨੂੰ ਹੌਲੀ ਹੌਲੀ ਜਿਹੜਾ ਅਸਰ ਆ ਉਹ ਪੰਜਾਬ ਦੇ ਵਿੱਚ ਜਾਂ ਫਿਰ ਤੁਸੀਂ ਕਹਿ ਰਹੇ ਹੋ ਪੂਰੇ ਆਪਾਂ ਦੇਸ਼ ਦੀ ਗੱਲ ਕੀਤੀ ਜਾਵੇ ਅਸਰ ਦੇਖਣ ਨੂੰ ਮਿਲੇਗਾ?
ਨਹੀਂ, ਦੇਖੋ ਅਸਰ ਤਾਂ ਪਿਛਲੇ ਕੁਝ ਦਿਨਾਂ ਤੋਂ ਮਿਲ ਰਿਹਾ ਦੇਖਣ ਨੂੰ, ਜਦੋਂ ਤੋਂ ਆਪਾਂ ਉਹਨੂੰ ਇਹ ਨਹੀਂ ਕਹਿੰਦੇ ਕਿ ਬਹੁਤਾ ਚੰਗਾ ਕੰਮ ਕੀਤਾ।
ਹੂੰ ਹੂੰ
ਕਿਸੇ ਦਾ ਕਤਲ ਕਰਨਾ ਕੋਈ ਬਹੁਤ ਹੀ ਚੰਗੀ ਗੱਲ ਨਹੀਂ, ਠੀਕ ਹੈ, ਉਹਨਾਂ ਨੇ ਮਾੜਾ ਕੀਤਾ ਤਾਂ ਉਹਨੂੰ ਉਸ ਹਿਸਾਬ ਨਾਲ ਜਿਹੜਾ ਨਿਪਟਣਾ ਚਾਹੀਦਾ ਸੀਗਾ।
ਹੂੰ
ਪਰ ਇਹ ਜ਼ਰੂਰ ਆ ਕਿ ਉਦੋਂ ਤੋਂ ਕੁਝ ਲੋਕ ਡਰੇ ਜ਼ਰੂਰ ਆ, ਜਾਂ ਉਹਦੇ ਚ ਬਲੌਗਰ ਆ, ਮੀਡੀਆ ਇਨਫਲੂਐਂਸਰ ਨੇ ਜਿਹੜੇ, ਤੇ ਉਹ ਡਰ ਜ਼ਰੂਰ ਰਹੇ ਆ।
ਹੂੰ
ਤਾਂ ਉਹਨਾਂ ਦੇ ਡਰ ਤੋਂ ਬਾਅਦ ਜਿਹੜਾ ਇੱਦਾਂ ਦਾ ਕੰਟੈਂਟ ਆ ਉਹ ਕਾਫੀ ਘਟਿਆ ਲੱਗਦਾ। ਪਰ ਹੁਣ ਗੱਲ ਇੱਥੇ ਪੰਜਾਬ ਸਰਕਾਰ ਦੇ ਜ਼ਿੰਮੇਵਾਰ ਤਾਂ ਸਾਰੇ ਆ, ਜਿਹੜਾ ਇਸ ਕੰਟੈਂਟ ਨੂੰ ਦੇਖ ਰਿਹਾ ਜ਼ਿੰਮੇਵਾਰ ਸਾਰੇ ਆ।
ਹੂੰ ਬਿਲਕੁਲ।
ਤੁਸੀਂ ਹੁਣ ਕੁਝ ਕਲਾਕਾਰਾਂ ਦੀ ਗੱਲ ਕੀਤੀ ਹੈ ਵੀ ਕਲਾਕਾਰ ਨੇ ਕਿਹਾ ਕਿ ਅਸੀਂ ਇੱਦਾਂ ਦਾ ਕੰਟੈਂਟ ਪਾਉਂਦੇ ਸੀ, ਕੋਈ ਨਹੀਂ ਦੇਖ ਰਿਹਾ, ਜਾਂ ਮੰਨ ਲਓ ਵੀ ਅਸੀਂ ਕੋਈ ਧਾਰਮਿਕ ਫਿਲਮਾਂ ਬਣਾਉਂਦੇ ਆ, ਫਿਲਮਾਂ ਫਲੌਪ ਹੋ ਰਹੀਆਂ ਨੇ, ਫਿਲਮਾਂ ਨੂੰ ਕੋਈ ਦੇਖਣ ਨਹੀਂ ਜਾ ਰਿਹਾ।
ਹੂੰ
ਤੁਸੀਂ ਆਹ ਲਾ ਲਓ ਕਿ ਜਿੰਨੀਆਂ ਫਿਲਮਾਂ ਬਣੀਆਂ ਨੇ ਹੁਣ ਤੱਕ ਧਾਰਮਿਕ, ਆ ਪਿਛਲੇ 6 ਮਹੀਨਿਆਂ ਤੋਂ ਹੀ ਲਾ ਲਓ ਹੁਣ ਤੱਕ ਦੀਆਂ, ਜਿੰਨੇ ਵੀ ਸਿਨੇਮਿਆਂ 'ਚ ਲੱਗੀਆਂ, 1-2 ਦਿਨ ਜਿਹੜੇ ਸ਼ੁਰੂਆਤੀ ਹੈ ਉਦੋਂ ਬਿਲਕੁਲ ਰਸ਼ ਦੇਖਣ ਨੂੰ ਮਿਲਦਾ, ਪਰ 2 ਦਿਨਾਂ ਬਾਅਦ ਤੁਹਾਨੂੰ ਬਿਲਕੁਲ ਸਿਨੇਮਾ ਖਾਲੀ ਮਿਲਦਾ।
ਹੂੰ ਹੂੰ ਹਾਂ, ਪਰ ਬਿਲਕੁਲ।
ਤਾਂ ਉਸੇ ਕਰਕੇ ਲੋਕ ਕੰਟੈਂਟ ਨਹੀਂ ਪਸੰਦ ਕਰਦੇ, ਇਸ ਕਰਕੇ ਉਹਦੇ ਲਈ ਜ਼ਿੰਮੇਵਾਰ ਸਾਰੇ ਆ। ਪਰ ਪੰਜਾਬ ਸਰਕਾਰ ਜਾਂ ਜਿਹੜੀ ਵੀ ਸਾਡੀ, ਚਾਹੇ ਭਾਰਤ ਸਰਕਾਰ ਆ, ਚਾਹੇ ਪੂਰੇ ਦੇਸ਼ ਦੇ ਜਿੰਨੇ ਵੀ ਸਟੇਟਾਂ ਦੀਆਂ ਸਰਕਾਰਾਂ ਨੇ, ਜੇਕਰ ਅੱਜ ਇੱਕ ਸ਼ਿਕਾਇਤ ਦੇ ਉੱਪਰ ਪੰਜਾਬ ਰਾਜ ਬਾਲ ਅਧਿਕਾਰ ਜਿਹੜਾ ਰੱਖਿਆ ਕਮਿਸ਼ਨ ਹੈ, ਜੇਕਰ ਉਹਨੇ ADGP Punjab ਜਿਹੜਾ cyber crime ਉਹਨੂੰ ਲੈਟਰ ਲਿਖਤਾ, ਤਾਂ ਕੀ ਇਸ ਕਮਿਸ਼ਨ ਨੂੰ ਪਹਿਲਾਂ ਇਹ ਗੱਲ ਨਹੀਂ ਪਤਾ ਸੀ?
ਹੂੰ ਹੂੰ ਹੂੰ
ਸਾਡੇ ਪੰਜਾਬ ਦੇ ਵਿੱਚ ਕਿੰਨੇ ਕਮਿਸ਼ਨ ਹੈ? ਇੱਕ ਇਕੱਲਾ ਬਾਲ ਅਧਿਕਾਰ ਰੱਖਿਆ ਕਮਿਸ਼ਨ ਨਹੀਂ ਨਾ ਹੈ, ਸਾਡੇ ਪੰਜਾਬ ਦੇ ਵਿੱਚ ਇੱਕ ਮਹਿਲਾ ਕਮਿਸ਼ਨ ਵੀ ਹੈ, ਠੀਕ ਹੈ।
ਬਿਲਕੁਲ।
ਉਹਦਾ ਕੀ ਫਰਜ਼ ਕੀ ਹੈ? ਉਹਦਾ ਵੀ ਫਰਜ਼ ਇਹੀ ਹੈ ਕਿ ਜਿਹੜਾ ਕੰਟੈਂਟ ਜੋ ਸਾਡੇ ਮਹਿਲਾਵਾਂ ਨੂੰ ਨਹੀਂ ਪਸੰਦ, ਜਾਂ ਜੇ ਕੋਈ ਗਲਤ ਰਸਤੇ ਪੈ ਰਿਹਾ, ਜਾਂ ਕੋਈ ਮਹਿਲਾ, ਦੇਖੋ ਸੂ ਮੋਟੋ ਨੋਟਸ ਕੋਈ ਵੀ ਲੈ ਸਕਦਾ।
ਹੂੰ ਬਿਲਕੁਲ।
ਜਿਹੜੇ ਇਹ ਕਮਿਸ਼ਨ ਹੁੰਦੇ ਨੇ, ਇਹਨਾਂ ਕੋਲ ਸਿਵਲ ਅਦਾਲਤਾਂ ਦਾ ਅਧਿਕਾਰ ਹੁੰਦਾ।
ਹੂੰ
ਸਿਵਲ ਅਦਾਲਤਾਂ ਦੇ ਅਧਿਕਾਰ ਦਾ ਮਤਲਬ ਇਹ ਕਿ ਕਿਸੇ ਵੀ ਕੰਟੈਂਟ ਦਾ, ਕਿਸੇ ਵੀ ਸ਼ਿਕਾਇਤ ਦਾ, ਬਿਨਾਂ ਸ਼ਿਕਾਇਤ ਤੋਂ ਜੇਕਰ ਉਹਨੂੰ ਲੱਗ ਰਿਹਾ ਕਿ ਇਹ ਚੀਜ਼ ਸਾਡੇ ਸਮਾਜ 'ਚ ਗਲਤ ਹੋ ਰਹੀ ਹੈ, ਜਿਹੜਾ ਕਮਿਸ਼ਨ ਉਸ ਦੇ ਨਾਲ ਸੰਬੰਧਿਤ ਹੈ ਉਹ ਤੁਰੰਤ ਉਹਦਾ ਸੂਮੋਟੋ ਲੈ ਸਕਦਾ।
ਹੂੰ
ਹੁਣ ਆਪਾਂ ਦੇਖ ਰਹੇ ਹਾਂ ਕਿ ਪਿੱਛੇ ਜੇ ਕੁਝ ਹੁਣ ਵੀ ਹੋਏ ਆ।
ਅੱਛਾ ਰਮਾਨ ਜੀ, ਇਹ ਵੀ ਇੱਕ ਦਰਸ਼ਕਾਂ ਨੂੰ ਦੱਸੋ, ਕਿਉਂਕਿ ਜਿਵੇਂ ਆਪਾਂ ਸਾਰੀ ਜਾਣਕਾਰੀ ਦੇ ਰਹੇ ਹਾਂ, ਤੇ ਫਿਰ ਜੇਕਰ ਕੋਈ ਇਦਾਂ ਦਾ ਕੰਟੈਂਟ ਪਾਉਂਦਾ ਹੈ, ਜਿਵੇਂ ਤੁਸੀਂ ਕਹਿ ਰਹੇ ਹੋ ਸੋਸ਼ਲ ਮੀਡੀਆ ਦੇ ਵਿੱਚ ਜਾਂ ਇੰਸਟਾਗ੍ਰਾਮ ਤੇ ਜਾਂ ਫਿਰ YouTube ਤੇ, ਚਲੋ ਉਹ ਤਾਂ ਉਹਨਾਂ ਨੇ ਆਪਣੇ ਆਪ ਐਕਸੈਪਟ ਕਰ ਲੈਣਾ ਹੈ, ਕਿਉਂਕਿ ਜਦੋਂ ਤੁਸੀਂ ਕਿਹਾ ਵੀ ਆਪਣੇ ਆਪ ਹੀ ਸਕੈਨਿੰਗ ਹੋ ਜਾਵੇਗੀ, ਕੋਈ ਕਾਨੂੰਨੀ ਕਾਰਵਾਈ ਹੋ ਸਕਦੀ ਹੈ ਕਿ ਇਦਾਂ ਦੀ ਕਿ ਉਹਨਾਂ ਨੂੰ ਵੀ ਜੇਲ੍ਹ ਦੀਆਂ ਜਿਹੜਾ ਜੇਲ੍ਹ ਤੱਕ ਵੀ ਜਾਣਾ ਪੈ ਸਕਦਾ, ਕਿ ਇਦਾਂ ਦਾ ਵੀ ਕਾਰਵਾਈ ਹੋ ਸਕਦੀ?
ਉਹਦਾ ਸਕੈਨਿੰਗ ਹੋ ਜਾਣ ਗੱਲ। ਹਾਂ, ਨਹੀਂ, ਇਦਾਂ ਤਾਂ ਸਾਡੇ ਕਾਨੂੰਨ ਹੈਗੇ ਨੇ, ਇਹੋ ਜਿਹੀ ਕੋਈ ਗੱਲ ਨਹੀਂ। ਇਹ ਥੋੜਾ ਕਿ ਆਪਾਂ ਲੱਚਰਤਾ ਕਿਸੇ ਨੂੰ ਪਰੋਸ ਸਕਦੇ ਹਾਂ, ਇਹ ਤਾਂ ਸਾਡੇ ਕਾਨੂੰਨ ਹੈਗੇ ਨੇ। ਹੁਣ ਉਹ ਕਾਨੂੰਨ ਜਿਹੜਾ ਉਹਨੂੰ ਉਹਦੇ ਤੇ ਕਾਰਵਾਈ ਕਿਹਨੇ ਕਰਨੀ ਹੈ? ਉਹ ਤਾਂ ਪੁਲਿਸ ਨੇ ਕਰਨੀ ਹੈ ਜਾਂ ਸਾਡੇ cyber crime ਨੇ ਕਰਨੀ ਹੈ ਜਾਂ ਜਿਹੜੇ ਨਾਲ ਸੰਬੰਧਿਤ ਵਿਭਾਗ ਆ ਉਹਨੇ ਕਰਨੀ ਆ।
ਹੂੰ ਹੂੰ
ਹੁਣ ਉਹੀ ਗੱਲ ਆ ਗਈ ਸੂ ਮੋਟੋ ਨੋਟਿਸ ਦੀ। ਹੁਣ ਪੰਜਾਬ ਦੇ ਵਿੱਚ ਹੀ ਕਈ ਇਦਾਂ ਦੀਆਂ ਘਟਨਾਵਾਂ ਹੋਈਆਂ, ਸੈਂਟਰ ਤੋਂ ਮਹਿਲਾ ਕਮਿਸ਼ਨ ਨੇ ਨੋਟਿਸ ਭੇਜੇ ਆ।
ਹੂੰ
ਤੁਸੀਂ ਦੇਖੇ ਵੀ ਹੋਣੇ ਕਿੰਨੇ ਅਖਬਾਰਾਂ 'ਚ ਪੜ੍ਹੇ ਆ ਵੀ ਉਹਦਾ ਸੂ ਮੋਟੋ ਨੋਟਿਸ ਲੈਂਦੇ ਆ, ਮਹਿਲਾ ਕਮਿਸ਼ਨ ਭਾਰਤ ਨੇ ਨੋਟਿਸ ਭੇਜਿਆ, ਜਵਾਬ ਮੰਗਿਆ ਅਧਿਕਾਰੀਆਂ ਤੋਂ, ਫਲਾਂ ਅਧਿਕਾਰ ਤੋਂ ਜਵਾਬ ਮੰਗਿਆ।
ਬਿਲਕੁਲ। ਹੂੰ
ਫਿਰ ਕਈ ਚੀਜ਼ਾਂ ਦੇ ਉੱਪਰ ਜਿਹੜਾ ਪੰਜਾਬ ਦਾ ਮਹਿਲਾ ਕਮਿਸ਼ਨ ਹੈ ਉਹਨੇ ਜਵਾਬ ਮੰਗਿਆ ਵੀ ਦੇਖੋ ਜੀ ਉਹਦਾ ਸੂ ਮੋਟੋ ਨੋਟਿਸ ਲਿਆ, ਜਵਾਬ ਮੰਗਿਆ।
ਹੂੰ
ਪਰ ਜਿਹੜਾ ਬਲੌਗਰ, ਜਿਹੜਾ ਸੋਸ਼ਲ ਮੀਡੀਆ ਇਨਫਲੂਐਂਸਰ ਜਿਹੜਾ ਇਦਾਂ ਦੇ ਕੰਟੈਂਟ ਪਾ ਰਿਹਾ, ਅੱਜ ਤੱਕ ਭਾਰਤ ਦੇ ਜਾਂ ਪੰਜਾਬ ਦੇ ਕਿਹੜੇ ਕਮਿਸ਼ਨ ਨੇ ਨੋਟਿਸ ਭੇਜਿਆ ਉਹਨੂੰ, ਕਿਹੜੇ ਕਮਿਸ਼ਨ ਨੇ ਸੂ ਮੋਟੋ ਨੋਟਿਸ ਭੇਜਿਆ?
ਹੂੰ ਬਿਲਕੁਲ।
ਔਰ ਦੂਜੀ ਗੱਲ, ਇੱਕ ਹਫ਼ਤੇ ਤੋਂ ਲੈ ਕੇ ਜੇ ਕੰਟੈਂਟ ਤਾਂ ਕਾਫੀ ਦੇਰ ਤੋਂ ਚੱਲ ਰਿਹਾ, ਬੜੇ ਲੰਬੇ ਸਮੇਂ ਤੋਂ, ਪਤਾ ਨਹੀਂ ਕਿੰਨੇ ਕੁ ਦਹਾਕੇ ਚੱਲ ਰਿਹਾ, ਪਰ ਜੇ ਆਪਾਂ ਪਿਛਲੇ ਹਫ਼ਤੇ ਦੱਸਦੇ ਜਦੋਂ ਇੱਕ ਮਹਿਲਾ ਬਲੌਗਰ ਜਿਹੜਾ ਉਹਦਾ ਕਤਲ ਹੋਇਆ, ਉਦੋਂ ਤੋਂ ਲੈ ਕੇ ਹੁਣ ਤੱਕ ਇਹ ਚੀਜ਼ ਬਹੁਤ ਚਰਚਾ 'ਚ ਹੈ।
ਹੂੰ ਹਾਂ, ਪਹਿਲਾਂ ਵੀ ਨੋਟਿਸ ਨਹੀਂ ਸੀ, ਪਹਿਲਾਂ ਇਹਨੇ ਲੋਕ ਨਹੀਂ ਦੇਖਦੇ ਸੀ।
ਚਰਚਾ 'ਚ ਹੋਣ ਦੇ ਬਾਵਜੂਦ ਵੀ ਤੁਸੀਂ ਦੱਸੋ ਵੀ ਕਿਹੜੇ ਬਲੌਗਰ ਨੂੰ ਨੋਟਿਸ ਭੇਜਿਆ?
ਹੂੰ ਹੂੰ
ਉਲਟਾ ਇਹ ਹੈ ਕਿ ਜੇਕਰ ਕਿਸੇ ਬਲੌਗਰ ਨੇ ਸ਼ਿਕਾਇਤ ਕੀਤੀ ਹੈ, ਉਹਨੂੰ ਸਿਕਿਉਰਿਟੀ ਮਿਲੀ ਹੈ, ਠੀਕ ਹੈ, ਚਲੋ ਚੰਗੀ ਗੱਲ ਆ ਕਿ ਜੇਕਰ ਕਿਸੇ ਦੀ ਰੱਖਿਆ ਕਰਨੀ, ਸੁਰੱਖਿਆ ਕਰਨੀ, ਇਹ ਸਾਡੇ ਪੁਲਿਸ ਦਾ ਵੀ ਕੰਮ ਆ, ਕਰਨੀ ਚਾਹੀਦੀ ਆ।
ਨਾ ਬਿਲਕੁਲ, ਆ ਦੇਖਿਆ ਹੀ ਹੈ, ਬਿਲਕੁਲ।
ਪਰ ਨਾਲ ਦੀ ਨਾਲ ਘੱਟੋ ਘੱਟ ਵੀ ਸਾਨੂੰ ਜੇਕਰ ਉਹਦੀ ਗਲਤੀ ਹੈ, ਜੇਕਰ ਉਹਨੇ ਕੋਈ ਕੰਟੈਂਟ ਪਾਇਆ, ਜੇ ਹੁਣ ਕੁਝ ਨਿਹੰਗ ਸਿੰਘ ਜਥੇਬੰਦੀਆਂ ਜੇ ਉਹਨਾਂ ਨੇ ਦੇਖੋ ਸ਼ਿਕਾਇਤ ਕੀਤੀ, ਉਹ ਕਹਿ ਰਹੇ ਆ ਕਿ ਅਸੀਂ ਸ਼ਿਕਾਇਤ ਕੀਤੀ ਹੈ ਜਾਂ ਅਸੀਂ ਸਮਝਾਇਆ।
ਹੂੰ ਹੂੰ
ਇੱਕ ਕਿਸੇ ਨੂੰ ਸਮਝਾਉਣਾ ਇੱਕ ਅਲੱਗ ਗੱਲ ਹੈ, ਕਿਸੇ ਸਪੈਸੀਫਿਕ ਕੰਟੈਂਟ ਉਹਦੀ ਸੀਡੀ ਬਣਾ ਕੇ ਜਾਂ ਉਹਦੀ ਕਾਪੀ ਕਰਕੇ ਪੁਲਿਸ ਨੂੰ ਸ਼ਿਕਾਇਤ ਕਰਨਾ ਇੱਕ ਅਲੱਗ ਮੈਟਰ ਆ।
ਬਿਲਕੁਲ।
ਜੇਕਰ ਕਿਸੇ ਨਿਹੰਗ ਸਿੰਘ ਜਥੇਬੰਦੀ ਜਾਂ ਸਮਾਜ ਸੇਵੀ ਜਥੇਬੰਦੀ ਕਿਸੇ ਨੇ 1 2 3 ਅਗਰ ਕਿਸੇ ਕੰਟੈਂਟ ਦੀ ਸ਼ਿਕਾਇਤ ਕੀਤੀ ਹੈ ਤਾਂ ਕੀ ਉਹਦੇ ਤੇ ਕਾਰਵਾਈ ਹੋਈ ਹੈ?
ਹੂੰ ਬਿਲਕੁਲ।
ਤੇ ਜੇਕਰ ਸ਼ਿਕਾਇਤ ਹੋਈ ਤੇ ਉਹਦੇ ਤੇ ਕਾਰਵਾਈ ਨਹੀਂ ਹੋਈ ਤਾਂ ਫਿਰ ਉਹਦੇ ਲਈ ਜ਼ਿੰਮੇਵਾਰ ਕੌਣ ਹੈ? ਤੇ ਜਾਂ ਪੰਜਾਬ ਪੁਲਿਸ ਹੈ ਤੇ ਜਾਂ ਫਿਰ ਜਿਹੜੇ ਡਿਪਾਰਟਮੈਂਟ ਜਾਂ cyber crime ਹੈ, ਜਿਹਦਾ ਵੀ ਅਧਿਕਾਰ ਖੇਤਰ ਹੈ, ਤਾਂ ਉਹ ਉਹਦੇ ਲਈ ਜ਼ਿੰਮੇਵਾਰ ਹੈ, ਉਹਦੇ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਜਾ ਆ ਦੇਖੋ।
ਜੇ ਸ਼ਿਕਾਇਤ ਨਹੀਂ ਹੋਈ ਤਾਂ ਫਿਰ ਤਾਂ ਘੱਟੋ ਘੱਟ ਵੀ ਜਿਹੜਾ ਇਹ ਜਿਹੜਾ ਬਾਲ ਅਧਿਕਾਰ ਰੱਖਿਆ ਕਮਿਸ਼ਨ ਹੈ ਜਾਂ ਮਹਿਲਾ ਕਮਿਸ਼ਨ ਹੈ, ਉਹਨੂੰ ਸੋਮੋਟੋ ਲੈਣਾ ਚਾਹੀਦਾ ਸੀਗਾ, ਤਾਂ ਉਸ ਦਿਨ ਤੋਂ ਸੋਮੋਟੋ ਲੈ ਲੈਣਾ ਚਾਹੀਦਾ ਸੀ।
ਹੂੰ
ਔਰ ਬੇਸ਼ੱਕ ਉਸ ਤੋਂ ਬਾਅਦ ਬਲੌਗਰ ਦੇ ਜਿਹੜੇ ਕੰਟੈਂਟ ਨੇ ਇਦਾਂ ਦੇ ਡਬਲ ਮੀਨਿੰਗ ਜਾਂ ਹੋਰ ਕਾਫੀ ਘੱਟ ਨੇ, ਪਰ ਅਜੇ ਵੀ ਉਹ ਕੰਟੈਂਟ ਚੱਲ ਰਹੇ ਆ।
ਚੱਲ ਰਿਹਾ, ਬਿਲਕੁਲ।
ਕੁਝ ਬਲੌਗਰ ਇਹ ਗੱਲ ਤੁਸੀਂ ਦੇਖਿਆ ਕਿ ਉਹਨਾਂ ਦੇ ਵੀਡੀਓ ਸਾਹਮਣੇ ਆ ਰਹੀਆਂ ਨੇ ਤਾਂ ਉਹ ਇਹ ਗੱਲ ਕਹਿ ਰਹੇ ਆ। ਪਰ ਇੱਕ ਹੋਰ ਹੈ, ਕੁਝ ਪੰਜਾਬ ਦੇ ਬਲੌਗਰ ਵਿਦੇਸ਼ਾਂ 'ਚ ਬੈਠੇ ਆ, ਉਹ ਵਿਦੇਸ਼ਾਂ 'ਚ ਬੈਠ ਕੇ ਵੀ ਪਾ ਰਹੇ ਆ, ਵਿਦੇਸ਼ਾਂ 'ਚ ਬੈਠ ਕੇ ਵੀ ਉਹ ਕੰਟੈਂਟ ਪਾ ਰਹੇ ਆ।
ਆਪੇ ਸਭ ਬਿਲਕੁਲ, ਉਹ ਬਿਲਕੁਲ।
ਔਰ ਇੱਕ ਬਲੌਗਰ ਨੇ ਤਾਂ ਇੱਥੋਂ ਤੱਕ ਮਹਿਲਾ ਬਲੌਗਰ ਉਹਨੇ ਇਹ ਗੱਲ ਕਹਿਤੀ ਕਿ ਮੈਂ ਨਹੀਂ ਡਰਦੀ ਕਿਸੇ ਤੋਂ, ਇਦਾਂ ਦੇ ਉਹਨਾਂ ਨੇ ਕੰਟੈਂਟ ਵੀ ਪਾਇਆ, ਵੀਡੀਓ ਵੀ ਰਿਲੀਜ਼ ਕੀਤੀ ਹੈ। ਤਾਂ ਫਿਰ ਜਦੋਂ ਤੁਸੀਂ ਇਹ ਗੱਲ ਕਹਿ ਰਹੇ ਹੋ, ਬਿਲਕੁਲ ਮਤਲਬ ਕਿ ਤੁਸੀਂ ਸੋਸ਼ਲ ਮੀਡੀਆ ਆਪਣੇ ਪੇਜ ਤੇ ਪਾਤੀ, ਆਪਣੇ ਜਿਹੜਾ ਪਲੇਟਫਾਰਮ ਤੁਹਾਡਾ ਸੋਸ਼ਲ ਮੀਡੀਆ ਤੇ ਪਾਤੀ ਕਿ ਮੈਂ ਨਹੀਂ ਡਰਨਾ, ਮੈਂ ਪਾਉਣਾ ਹੈ, ਜਾਂ ਉਹਨੇ ਆਪੋ ਆਪਣੀਆਂ ਮਜਬੂਰੀਆਂ ਦੱਸੀਆਂ, ਮਜਬੂਰੀਆਂ ਤੁਹਾਡਾ ਇੱਕ ਅਲੱਗ ਉਹ ਹੈ।
ਸੋ ਬਿਲਕੁਲ ਇਸ ਸਮੇਂ ਰੁਪਾਣਾ ਜੀ ਸਾਡੇ ਨਾਲ ਜੁੜ ਚੁੱਕੇ ਨੇ ਪੰਡਿਤ ਰਾਓ ਧੇਵਰ ਜੀ, ਜਿਨ੍ਹਾਂ ਨੇ ਸ਼ਿਕਾਇਤ ਕੀਤੀ ਹੈ। ਪੰਡਿਤ ਰਾਓ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਮਹਾਰਾਜ, ਸਤਿ ਸ੍ਰੀ ਅਕਾਲ।
ਪੰਡਿਤ ਰਾਓ ਜੀ, ਤੁਸੀਂ ਇੱਕ ਸ਼ਿਕਾਇਤ ਕੀਤੀ ਹੈ, ਉਹਦਾ ਸ਼ਿਕਾਇਤ ਦੇ ਵਿੱਚ ਕੀ ਲਿਖਿਆ ਕੀ ਹੈ? ਕਿਉਂਕਿ ਪੰਜਾਬ ਦੇ ਜਿਹੜੇ ਲਗਾਤਾਰ ਬਲੌਗਰ ਨੇ ਇਦਾਂ ਦੀਆਂ ਵੀਡੀਓ ਪਾ ਰਹੇ ਨੇ ਜਾਂ ਪੰਜਾਬ ਦੇ ਗਾਇਕ ਨੇ, ਤੁਸੀਂ ਗਾਇਕਾਂ ਦਾ ਵੀ ਜਿਹੜਾ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਉਹਨਾਂ ਦਾ ਵੀ ਉੱਪਰ ਜਿਹੜਾ ਸ਼ਿਕੰਜਾ ਕੱਸਿਆ ਸੀ। ਕੀ ਮਾਮਲਾ ਕੀ ਹੈ, ਤੁਸੀਂ ਕਿਵੇਂ ਸ਼ਿਕਾਇਤ ਕੀਤੀ ਹੈ ਤੇ ਪੂਰਾ ਮਾਮਲਾ ਤੁਹਾਡੇ ਧਿਆਨ ਦੇ ਵਿੱਚ ਕਿਵੇਂ ਆਇਆ ਇਹ?
ਮਹਾਰਾਜ, ਮਾਮਲਾ ਤਾਂ ਇੱਕੋ ਇੱਕ ਹੈ ਮਹਾਰਾਜ, ਪੰਜਾਬੀ ਭਾਸ਼ਾ ਦੀ ਬੇਕਦਰੀ ਨਾ ਹੋਵੇ, ਪੰਜਾਬੀ ਭਾਸ਼ਾ ਦੀ ਉੱਚੀ ਪੱਧਰ ਤੇ ਰੱਖਿਆ ਜਾਵੇ। ਇਹਨਾਂ ਲੋਕਾਂ ਨੇ ਪੰਜਾਬੀ ਭਾਸ਼ਾ ਦੇ ਵਿੱਚ ਲੱਚਰਤਾ ਭਰੀ ਵੀਡੀਓ ਬਣਾ ਕੇ YouTube ਤੇ ਚੜਾ ਰਹੇ ਨੇ, ਜਿਸ ਨੂੰ ਦੇਖ ਕੇ ਪੰਜਾਬੀ ਨੌਜਵਾਨ ਉਤਸ਼ਾਹਿਤ ਜਾਂ ਪ੍ਰੋਤਸਾਹਿਤ ਹੋ ਕੇ ਕਤਲ ਕਰ ਰਹੇ ਨੇ। ਇਹ ਸਾਰੇ ਮਨ ਦੇਖ ਕੇ ਮਨ ਦੁਖੀ ਹੋਇਆ ਤੇ ਫਿਰ ਮੈਂਨੇ ਤੁਰੰਤ ਇੱਕ ਕੰਪਲੇਂਟ ਪਾਇਆ ਉੱਥੇ ਪੰਜਾਬ ਰਾਜ ਬਾਲ ਅਧਿਕਾਰ ਰੱਖਿਆ ਕਮਿਸ਼ਨ ਨੂੰ ਕਿ ਤੁਸੀਂ ਹਿਦਾਇਤ ਦਿੱਤਾ ਜਾਵੇ ADGP cyber crime ਨੂੰ ਕਿ ਇਹ ਸਾਰੇ ਵਲਗਰ ਕੰਟੈਂਟ ਸੋਸ਼ਲ ਮੀਡੀਆ ਤੋਂ ਹਟਾਇਆ ਜਾਵੇ ਅਤੇ ਇੱਕ ਨੋਡਲ ਆਫੀਸਰ ਨੂੰ ਨਿਯੁਕਤ ਕੀਤਾ ਜਾਵੇ cyber crime ਦੇ ਵਿੱਚ, ਜਿਨ੍ਹਾਂ ਦੀ ਕੰਮ ਹੋਏਗੀ ਕਿ ਅਜਿਹੇ ਸੋਸ਼ਲ ਮੀਡੀਆ ਤੇ ਵਲਗਰ ਕੰਟੈਂਟ ਨੂੰ ਹਟਾਉਣ ਦੀ ਕੰਮ ਕਰਨਗੇ। ਇਹ ਸਾਰੇ ਕੰਮ 15 ਦਿਨਾਂ ਦੇ ਵਿੱਚ ਸੌਂਪ ਦਿੱਤਾ ਜਾਵੇ, ਇਹ ਮੰਗ ਕਰਦੇ ਹੋਏ ਮੈਂ ਕੰਪਲੇਂਟ ਪਾਇਆ ਸੀ। ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਚੇਅਰਪਰਸਨ ਕੰਵਰਦੀਪ ਸਿੰਘ ਜੀ, ਪੰਜਾਬ ਬਾਲ ਅਧਿਕਾਰ ਕਮਿਸ਼ਨ ਦੀ, ਜਿਨ੍ਹਾਂ ਨੇ ਨੋਟਿਸ ਕੱਢ ਕੇ ਕਿਹਾ ਹੈ ਕਿ 15 ਦਿਨ ਦੇ ਵਿੱਚ ਰਿਪੋਰਟ ਦਿੱਤਾ ਜਾਵੇ ਜੀ।
ਕੋਈ ਪੰਡਿਤ ਜੀ, ਤੁਸੀਂ ਪੰਡਿਤ ਰਾਓ ਜੀ, ਤੁਸੀਂ ਕੋਈ ਨਾਮ ਦਾ ਵੀ ਕੋਈ ਜ਼ਿਕਰ ਕੀਤਾ ਹੈ ਕਿ ਜਿਨ੍ਹਾਂ ਵੱਲੋਂ ਇਹ ਕੰਟੈਂਟ ਬਣਾਇਆ ਜਾ ਰਿਹਾ ਹੈ? ਕਿਉਂਕਿ ਪੰਜਾਬ ਦੀ ਗੱਲ ਕੀਤੀ ਜਾਵੇ ਜਾਂ ਫਿਰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਅਜਿਹੇ ਬਲੌਗਰ ਬੈਠੇ ਨੇ ਜੋ ਆਪਣੀ ਜਿਹੜੀ ਪੰਜਾਬੀ ਮਾਂ ਬੋਲੀ ਨੂੰ, ਪੰਜਾਬੀ ਭਾਸ਼ਾ ਨੂੰ ਖਰਾਬ ਕਰਦੇ ਨੇ, ਡਬਲ ਮੀਨਿੰਗ ਜਿਹੜੀਆਂ ਵੀਡੀਓ ਬਣਾਉਂਦੇ ਨੇ, ਕੋਈ ਨਾਮ ਦਾ ਵੀ ਜ਼ਿਕਰ ਕਰਕੇ ਕੋਈ ਦੱਸਿਆ ਗਿਆ ਉਹਨਾਂ ਨੂੰ?
ਨਹੀਂ, ਕੋਈ ਨਾਮ ਪਾਰਟਿਕੂਲਰਲੀ ਨਹੀਂ ਲਿਖਿਆ ਮੈਂ। ਸਾਰੇ ਜਿੰਨੇ ਵੀ ਸੋਸ਼ਲ ਮੀਡੀਆ ਇਨਫਲੂਐਂਸਰ ਨੇ, ਭਾਵੇਂ ਹਿੰਦੁਸਤਾਨ ਦੇ ਵਿੱਚ ਬੈਠ ਕੇ ਬਣਾ ਰਹੇ ਨੇ ਜਾਂ ਭਾਵੇਂ ਬਾਹਰ ਵਿੱਚ ਬੈਠ ਕੇ ਬਣਾ ਰਹੇ ਨੇ, ਸਾਰੇ ਦੀ ਸਾਰੇ YouTube ਤੇ ਪਏ ਜਾਂ ਸੋਸ਼ਲ ਮੀਡੀਆ ਤੇ ਪਏ, ਉਹ ਸਾਰੇ ਕੰਟੈਂਟ ਹਟਾਏ ਜਾਵੇ। ਉਸਦਾ ਭਾਵ ਇਹ ਹੈ ਮਹਾਰਾਜ, ਕਿਸੇ ਇੱਕ ਨੂੰ ਤੁਸੀਂ ਟਾਰਗੇਟ ਕਰੋਗੇ, ਸਾਰੇ ਲੋਕ ਗੁੱਸਾ ਹੋ ਜਾਂਦੇ। ਇਸ ਲਈ ਮੈਂ ਸਾਰੇ ਨੂੰ ਟਾਰਗੇਟ ਕੀਤੀ ਹੈ ਕਿ ਕੋਈ ਵੀ ਕੰਟੈਂਟ YouTube ਤੇ ਜਾਂ ਸੋਸ਼ਲ ਮੀਡੀਆ ਤੇ ਨਾ ਹੋਵੇ।
ਪ੍ਰੋਫੈਸਰ ਸਾਹਿਬ,
ਜੇਕਰ ADGP cyber crime ਇਹ ਕਾਰਵਾਈ ਨਹੀਂ ਕਰਨਗੇ, ਫਿਰ ਤਾਂ ਮੈਂ ਇਹ ਕੋਰਟ, ਮਾਨਯੋਗ ਕੋਰਟ ਦੇ ਵਿੱਚ ਲੈ ਕੇ ਜਾਵਾਂਗਾ, ਕਿਉਂਕਿ ਹਾਲੇ ਵੀ ਨਸ਼ੇ ਨੂੰ ਉਤਸ਼ਾਹਿਤ ਕਰਨ ਵਾਲੇ ਗਾਣੇ ਸੋਸ਼ਲ ਮੀਡੀਆ ਤੇ ਪਏ ਨੇ, ਕਿਉਂਕਿ ਮਾਨਯੋਗ ਹਾਈ ਕੋਰਟ ਨੇ ਕਿਹਾ ਕਿ ਅਜਿਹੇ ਗਾਣੇ ਕਿੱਥੇ ਵੀ ਨਹੀਂ ਚੱਲਣਗੇ, ਫਿਰ ਕਿਉਂ ਚੱਲਦੇ ਪਏ ਨੇ ਸੋਸ਼ਲ ਮੀਡੀਆ ਤੇ? ਇਸ ਲਈ ਮੈਂ ਕੋਰਟ ਵਿੱਚ ਵੀ ਲੈ ਜਾ ਸਕਦਾ ਹੈ।
ਪ੍ਰੋਫੈਸਰ ਸਾਹਿਬ, ਇੱਕ ਇਹ ਦੱਸੋ, ਜਿਹੜਾ ਤੁਸੀਂ ਵਲਗਰ ਕੰਟੈਂਟ ਦੀ ਗੱਲ ਕਰ ਰਹੇ ਹੋ, ADGP cyber crime ਨੂੰ ਲਿਖਿਆ, ਤਾਂ ਕੀ ਲੱਗਦਾ ਹੈ ਕਿ ਤੁਹਾਡੀ ਸ਼ਿਕਾਇਤ ਜਾਂ ਏਡੀਜੀਪੀ ਜਿਹੜਾ cyber crime ਹੈ ਪੰਜਾਬ ਦਾ, ਤਾਂ ਉਹਦੇ ਕੋਲੇ ਅਧਿਕਾਰ ਹੈ ਕਿ ਉਹ ਇਕੱਲੇ ਪੂਰੇ ਭਾਰਤ ਦੇ ਵਿੱਚੋਂ ਜਿਹੜਾ ਕੰਟੈਂਟ ਨੂੰ ਹਟਾ ਸਕੇ ਜਾਂ ਫਿਰ ਸਿਰਫ ਪੰਜਾਬ ਚੋਂ ਕੰਟੈਂਟ ਹਟੇਗਾ?
ਮਹਾਰਾਜ, ਜੇਕਰ cyber crime, ADGP cyber crime ਚਾਹੁੰਦੇ, ਬਹੁਤ ਕੁਝ ਕਰ ਸਕਦੇ ਹੋ, ਕਿਉਂਕਿ ਉਹਨਾਂ ਦੇ ਕੋਲ ਅਧਿਕਾਰ ਹੈ ਕਿ ਉਹ ਕੇਂਦਰ ਸਰਕਾਰ, Ministry of Information and Broadcasting ਅਤੇ Ministry of Electronics and Communication ਨੂੰ ਤੁਰੰਤ ਕਾਰਵਾਈ ਲਈ ਖਤ ਲਿਖ ਸਕਦੇ, ਵਾਰ-ਵਾਰ ਖਤ ਲਿਖ ਸਕਦੇ, ਉਹਨਾਂ ਨੂੰ ਰਿਮਾਈਂਡਰ ਭੇਜ ਸਕਦੇ, ਪਰ cyber crime ADGP ਨੇ ਮੇਰੇ ਬੇਨਤੀ ਤੋਂ ਬਾਅਦ ਵੀ ਕਾਰਵਾਈ ਨਹੀਂ ਕਰ ਰਹੇ ਨੇ। ਇਸ ਲਈ ਮੈਂ ਦੁਖੀ ਹੋ ਕੇ ਬਾਲ ਕਮਿਸ਼ਨ ਨੂੰ ਕੰਪਲੇਂਟ ਪਾਇਆ। ਹੁਣ ADGP cyber crime ਨੂੰ ਕੰਮ ਕਰਨਾ ਪਊਗਾ, ਨਹੀਂ ਤਾਂ ਮਾਨਯੋਗ ਹਾਈ ਕੋਰਟ ਦੇ ਵਿੱਚ ਦਲੀਲ ਦੇਵਾਂਗਾ, ਇਹ ਲੋਕ ਏਸੀ ਦਫ਼ਤਰ ਦੇ ਵਿੱਚ ਬੈਠ ਕੇ ਕੋਈ ਕੰਮ ਨਹੀਂ ਕਰਦੇ। ਇਹਨਾਂ ਨੂੰ ਪੁੱਛਿਆ ਜਾਵੇ ਕਿਉਂ ਨਹੀਂ ਹਟਾਇਆ ਇਹ ਵਲਗਰ ਕੰਟੈਂਟ, ਕਿਉਂ ਨਹੀਂ ਹਟਾਇਆ ਨਸ਼ੇ ਦੇ ਗਾਣੇ, ਜਦਕਿ ਡੀਜੀਪੀ, ਮਾਨਯੋਗ ਡੀਜੀਪੀ ਨਸ਼ੇ ਦੇ ਖਿਲਾਫ ਲੜ ਰਹੇ ਨੇ, ਮਾਨਯੋਗ ਮੁੱਖ ਮੰਤਰੀ ਨਸ਼ੇ ਦੇ ਖਿਲਾਫ ਲੜ ਰਹੇ ਨੇ, ਮਾਨਯੋਗ ਰਾਜਪਾਲ ਸਾਹਿਬ ਨਸ਼ੇ ਦੇ ਖਿਲਾਫ ਲੜ ਰਹੇ ਨੇ, ਫਿਰ ਨਸ਼ੇ ਦੇ ਗਾਣੇ ਕੀ YouTube ਤੇ ਕਿਉਂ ਨੇ? ਮੈਂ ਕਹਿਣ ਦਾ ਮਤਲਬ ਹੈ ਮਹਾਰਾਜ, ADGP cyber crime ਦੇ ਹੱਥ ਵਿੱਚ ਬਹੁਤ ਪਾਵਰ ਹੁੰਦੀ ਹੈ, ਪਰ ਉਹ ਨਹੀਂ ਕੀਤੇ ਨਹੀਂ, ਇਸ ਲਈ ਕੰਪਲੇਂਟ ਹੋਇਆ।
ਅੱਛਾ ਪੰਡਿਤ ਰਾਓ ਜੀ, ਕੋਈ ਕਲਾਕਾਰਾਂ ਦਾ ਵੀ ਕੋਈ ਜ਼ਿਕਰ ਕੀਤਾ? ਕਿਉਂਕਿ ਕਲਾਕਾਰਾਂ ਵੱਲੋਂ ਵੀ ਜਿਹੜਾ ਇਦਾਂ ਦਾ ਕੰਟੈਂਟ ਬਣਾਇਆ ਜਾਂਦਾ ਹੈ ਲੱਚਰਤਾ ਨੂੰ ਖਾਸ ਤੌਰ ਤੇ ਫੈਲਾਉਣ ਦੇ ਲਈ ਜਾਂ ਫਿਰ ਹਥਿਆਰੀ ਗਾਣੇ ਗਾਉਣ ਦੇ ਲਈ, ਕੋਈ ਕਲਾਕਾਰਾਂ ਦਾ ਵੀ ਕੋਈ ਜ਼ਿਕਰ ਕੀਤਾ ਤੁਸੀਂ?
ਹਾਂਜੀ, ਕਲਾਕਾਰ ਲਈ ਮੈਂ ਦਿਲਜੀਤ ਦੋਸਾਂਝ, ਬੱਬੂ ਮਾਨ ਤੇ ਵਰਗੇ ਕੁਝ ਲੋਕ, ਚਾਰ ਪੰਜ ਦੀ ਲੋਕਾਂ ਦੇ ਗਾਣੇ ਦੇ ਲਿਸਟ ਵੀ ਉਹਨਾਂ ਨੂੰ ਦਿੱਤਾ ਹੋਇਆ ਮਹਾਰਾਜ। 4-5 ਮਹੀਨੇ ਤੋਂ ਉਹਨਾਂ ਨੂੰ ਮੈਂ ਬੇਨਤੀ ਕਰਦਾ ਪਿਆ, ਰੋਜ਼ ਜਾ ਕੇ ਇਹਨਾਂ ਦਾ ਗਾਣਾ ਹਟਾਓ ਹਟਾਓ, ਉਹ ਗੱਲ ਸੁਣਦੇ ਨਹੀਂ। ਤੇ ਇਸ ਲਈ ਮੈਂ ਮਜਬੂਰ ਹੋ ਕੇ ਕੰਪਲੇਂਟ ਪਾਇਆ ਕਿ ਜੇਕਰ ਦਿਲਜੀਤ ਦੋਸਾਂਝ ਮੰਚ ਤੇ ਜੇਬ ਵਿੱਚੋਂ ਅਫੀਮ ਲੱਭਿਆ ਗਾ ਕੇ ਚਲਾ ਜਾਂਦਾ ਹੈ, ਉਹਨਾਂ ਦੇ ਗਾਣੇ ਹਾਲੇ ਵੀ YouTube ਤੇ ਪਏ ਨੇ, cyber crime ADGP ਕਿਉਂ ਨਹੀਂ ਹਟਾ ਸਕਦੇ? ਇਸ ਲਈ ਮੈਂ ਮਜਬੂਰ ਹੋ ਕੇ ਕੰਪਲੇਂਟ ਪਾਇਆ ਮਹਾਰਾਜ।
ਠੀਕ।
ਠੀਕ ਹੈ, ਧੰਨਵਾਦ ਜੀ, thank you.
ਸ਼ੁਕਰੀਆ ਮਹਾਰਾਜ।
ਦੇਖੋ ਅਮਰ ਜੀ, ਦੇ ਵਿੱਚ ਨਾ ਦੋ ਤਿੰਨ ਗੱਲਾਂ ਜਿਹੜੀਆਂ ਹੁਣ ਆਪਾਂ ਪਹਿਲਾਂ ਜਿਵੇਂ ਗੱਲ ਕੀਤੀ ਹੈ, ਹੁਣ ਇਹ ਸ਼ਿਕਾਇਤ ਕਰਤਾ ਹੈ, ਇਹਨਾਂ ਨੇ ਬਾਲ ਅਧਿਕਾਰ ਰੱਖਿਆ ਕਮਿਸ਼ਨ ਨੂੰ ਲਿਖਤਾ, ਕਮਿਸ਼ਨ ਨੇ ADGP cyber crime ਨੂੰ ਲਿਖਤਾ, ਤਾਂ ਉਹ ਕਹਿੰਦਾ ਮੈਂ ADGP cyber crime ਨੂੰ ਤਾਂ ਪਹਿਲਾਂ ਕਈ ਵਾਰ ਲਿਖ ਚੁੱਕਿਆ। ਜੇਕਰ ਤੁਹਾਡੀ ਸ਼ਿਕਾਇਤ ਦੇ ਉੱਪਰ ਵੀ ਕਾਰਵਾਈ ਨਹੀਂ ਹੋ ਰਹੀ, ਤੁਸੀਂ ਏਡੀਜੀਪੀ ਜਿਨ੍ਹਾਂ ਨੂੰ ਬਾਲ ਕਮਿਸ਼ਨ ਨੇ ਅੱਜ ਲਿਖਿਆ, ਤਾਂ ਇਹਨਾਂ ਨੇ ਤਾਂ ਉਹਨੂੰ ਕਾਫੀ ਦੇਰ ਪਹਿਲਾਂ ਲਿਖਤਾ। ਤਾਂ ਇਹਦਾ ਮਤਲਬ ਇਹ ਹੈ ਕਿ ਜਾਂ ਤਾਂ ਪੰਜਾਬ ਸਰਕਾਰ ਜਾਂ ਪੰਜਾਬ ਦੇ ਜਿਹੜਾ cyber crime ਡਿਪਾਰਟਮੈਂਟ ਆ ਜਾਂ ਜਿਹੜਾ ਬ੍ਰੌਡਕਾਸਟਿੰਗ ਡਿਪਾਰਟਮੈਂਟ ਹੈ, ਜਾਂ ਤਾਂ ਉਹਨਾਂ ਕੋਲ ਇਹ ਅਧਿਕਾਰ ਨਹੀਂ ਕਿ ਅਸੀਂ ਆਹ ਚੀਜ਼ ਨੂੰ ਹਟਾ ਸਕੀਏ, ਜਾਂ ਫਿਰ ਉਹ ਹਟਾਉਣਾ ਨਹੀਂ ਚਾਹੁੰਦਾ, ਤੇ ਜਾਂ ਫਿਰ ਜਿਹੜੇ ਲੋਕਾਂ ਦੇ ਗੱਲ ਪੈਸੇ ਕਮਾਉਣ ਤੇ ਆ ਜਾਂਦੀ ਹੈ ਕਿ ਉਹ ਕਹਿੰਦੇ ਵੀ ਚਲੋ ਛੱਡੋ, ਜਿਹੜਾ ਪਾਉਂਦਾ ਕੋਈ ਪਾਈ ਜਾਣ ਦੇ, ਆਪਾਂ ਨੇ ਲੈਣਾ ਕੀ ਹੈ। ਠੀਕ ਹੈ, ਹੋ ਸਕਦਾ ਕਿ ਉਹਨਾਂ ਦੇ ਵਿੱਚ ਕੋਈ ਐਡਵਰਟਾਈਜ਼ਮੈਂਟ ਦਾ ਵੀ ਸਿਸਟਮ ਹੈ ਕਿ ਜੇਕਰ ਮੰਨ ਲਓ ਵੀ ਤੁਸੀਂ ਇੰਨੇ ਪਾਓਗੇ, ਆਪਾਂ ਹਟਾਵਾਂਗੇ, ਤਾਂ ਪਾਉਣਾ ਕਿਸੇ ਨੇ ਨਹੀਂਗਾ। ਪਰ ਇੱਕ ਗੱਲ ਜ਼ਰੂਰ ਹੈ ਕਿ ਆਪਾਂ ਜਿਵੇਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਜਿਹੜਾ ਪੈਸਾ ਕਮਾਉਣਾ ਹੈ, ਉਹ ਸਿਰਫ ਤੁਹਾਡੇ ਵਲਗਰ ਕੰਟੈਂਟ ਦੇ ਨਾਲ ਨਹੀਂ, ਉਹ ਪੈਸਾ ਤੁਸੀਂ ਵੈਸੇ ਵੀ ਕਮਾ ਸਕਦੇ ਹੋ।
ਹਾਂ, ਬਿਲਕੁਲ, ਬਹੁਤ ਤਰੀਕੇ ਨੇ ਕਮਾਉਣ ਦੇ।
ਬਹੁਤੇ ਲੋਕ ਆਪਣੇ ਖੇਤੀਬਾੜੀ ਨਾਲ ਸੰਬੰਧਿਤ ਕੰਟੈਂਟ ਪਾਉਂਦੇ ਆ, ਬਹੁਤ ਲੋਕ ਬੱਚਿਆਂ ਨਾਲ ਸੰਬੰਧਿਤ ਕੰਟੈਂਟ ਪਾਉਂਦੇ ਨੇ, ਬਹੁਤ ਲੋਕ ਕਈ ਹੋਰ ਚੀਜ਼ਾਂ ਨਾਲ, ਫਲ ਫਰੂਟ ਵਗੈਰਾ, ਅਲੱਗ-ਅਲੱਗ ਤਰੀਕੇ ਦੇ ਕੰਟੈਂਟ ਪਾਉਂਦੇ ਆ।
ਸਹੀ ਸਹੀ ਸੇਧ ਦੇਣ ਵਾਲੇ,
ਬਿਲਕੁਲ ਸਹੀ ਸੇਧ ਜਿਹੜੇ ਸਮਾਜ ਨੂੰ ਆਵੇ, ਤਾਂ ਉਹ ਕੰਟੈਂਟ ਹੀ ਪਾਉਣੇ ਚਾਹੀਦੇ ਨੇ, ਤਾਂ ਕਿ ਜਿਹੜੇ ਇਹੋ ਜਿਹੇ ਦੇ ਕੰਟੈਂਟ ਆ ਜਿਹੜੇ ਸਮਾਜ ਨੂੰ ਸੇਧ ਨਹੀਂ ਦਿੰਦੇ, ਇਹ ਆਪਣੇ ਆਪ ਹੀ ਹਟਾ ਲੈਣੇ ਚਾਹੀਦੇ ਨੇ।
ਠੀਕ ਹੈ ਰਮਾਣੇ, ਬਹੁਤ ਬਹੁਤ ਧੰਨਵਾਦ। ਸੋ ਬਿਲਕੁਲ ਉਮੀਦ ਕਰਦੇ ਹਾਂ ਕਿ ਤੁਹਾਨੂੰ ਅੱਜ ਦਾ ਪ੍ਰੋਗਰਾਮ ਬਿਲਕੁਲ ਜਿਹੜਾ ਸਹੀ ਤਰੀਕੇ ਦੇ ਨਾਲ ਸਮਝ ਆਇਆ ਹੋਵੇਗਾ। ਤੁਸੀਂ ਵੀ ਜਿਹੜਾ ਆਪਣੀ ਬਿਲਕੁਲ ਚੰਗੀ ਜਿਹੜੀ ਹੈ ਜ਼ਿੰਮੇਵਾਰੀ ਸਮਝੋ, ਅਜਿਹਾ ਕੰਟੈਂਟ ਨਾ ਦੇਖੋ ਜਿਹੜਾ ਕਿ ਤੁਹਾਡੇ ਪਰਿਵਾਰ ਦੇ ਦੇਖਣ ਦੇ ਲਾਇਕ ਨਹੀਂ ਹੈ ਤੇ ਸਮਾਜ ਨੂੰ ਚੰਗੀ ਜਿਹੜਾ ਸੇਧ ਨਹੀਂ ਦੇ ਰਿਹਾ, ਤੇ ਇਹਨੂੰ ਜਿਹੜਾ ਤੁਰੰਤ ਜਿਹੜਾ ਹਟਾਉਣਾ ਚਾਹੀਦਾ। ਤੇ ਆਉਣ ਵਾਲੇ ਸਮੇਂ ਦੇ ਵਿੱਚ ਕੀ ਜਿਹੜਾ ਐਕਸ਼ਨ ਹੁੰਦਾ, ਕੀ ਜਿਹੜਾ ਪ੍ਰਸ਼ਾਸਨ ਐਕਸ਼ਨ ਲੈਂਦਾ ਜਾਂ ਫਿਰ ਜਿਹੜਾ ਨੋਟਿਸ ਜਾਰੀ ਕੀਤਾ ਗਿਆ, ਕੀ ਵਾਕਈ ਨੋਟਿਸ ਦੇ ਉੱਪਰ ਕੋਈ ਅਸਰ ਹੁੰਦਾ, ਉਹ ਵੀ ਮੁੜ ਦੁਬਾਰਾ ਅਸੀਂ ਤੁਹਾਨੂੰ ਜਿਹੜੀ ਪੂਰੀ ਰਿਪੋਰਟ ਆ ਉਹ Bolda Punjab ਦੇ ਵਿੱਚ ਸਾਂਝੀ ਕਰਾਂਗੇ। ਹੁਣ ਮੈਨੂੰ ਤੇ ਮੇਰੇ ਸਹਿਯੋਗੀ ਤੋਂ ਇਜਾਜ਼ਤ, ਧੰਨਵਾਦ।
This program is sponsored by the Singla Office, Bakersfield for all your immigration family law needs. Call or scan QR code to contact us. Rodis Inc. Million Miles with Smile or scan QR code to contact us. Taba Indian Cuisine, Tracy. Find authentic Indian cuisine in Tracy or scan QR code to contact us. Simi Valley Family Dental Office or scan QR code to contact us.